ਦੋਸਤੋ, ਅੱਜ ਤੁਹਾਨੂੰ ਇੱਕ ਟ੍ਰਿਕ ਵਿਖਾਉਣੇ ਆ। ਇਹ ਆ ਆਪਾਂ ਨੇ ਨਾ, ਇਨਸਾਨ ਬੰਦੇ ਨੂੰ ਜ਼ਿਆਦਾ ਅਕਲ ਆ ਜਾਂ ਸਮਝਦਾਰ ਆ, ਹਨਾ, ਤੇ ਤੁਹਾਨੂੰ ਦੱਸਦੇ ਆ ਸਮਝਦਾਰੀ ਦੀ ਗੱਲ। ਆਪਣੇ ਆਵਾਜ਼ਾਂ ਮਾਰੀ ਜਾਓ ਤੇ ਗੱਲ ਨਹੀਂ ਨਾ ਬੰਦਾ ਸੁਣੂਗਾ। ਤੇ ਇਹ ਆ ਜੀ ਆਪਣਾ ਜਿੰਮੀ ਤੇ ਪ੍ਰਿੰਸ ਦੀ ਆਪਣੇ ਦੀ ਅਚਾਨਕ ਬਾਈ ਜੀ ਰੱਬ ਨੂੰ ਪਿਆਰਾ ਹੋ ਗਿਆ ਸੀ, ਬਹੁਤ ਪਿਆਰਾ ਸੀ ਡੌਗ। ਤੇ ਆਹ ਸਾਡੀ ਦੂਸਰੀ ਮਾਣੋ ਆ, ਰੋਜੀ ਕਹਿੰਦੇ ਆ। ਤੇ ਆਜੋ ਤੁਹਾਨੂੰ ਦਿਖਾਉਣੇ ਆ ਪ੍ਰਿੰਸ। ਓ ਪ੍ਰਿੰਸ, ਆ ਜਾ, ਓ ਪ੍ਰਿੰਸ ਆ ਜਾ। ਆ ਦੇਖੋ, ਇਹਨੂੰ ਆਵਾਜ਼ ਮਾਰੀ ਵੀ ਮੰਜੇ ਤੇ ਆ ਜਾ, ਤੇ ਮੰਜੇ ਤੇ ਆ ਗਿਆ ਬਾਈ ਜੀ। ਇਹ ਆ ਗੱਲ ਵੀ ਥੋੜਾ ਜਿਹਾ ਭਾਊ ਸਾਹਿਬ ਜੀ ਵੀ ਗੱਲ ਸੁਣਿਆ ਕਰੋ ਹਰ ਇੱਕ ਦੀ। ਬਾਕੀ ਆ ਸਾਡੀ ਰੋਜੀ, ਓ ਰੋਜੀ, ਇੱਧਰ ਆ। ਆ ਵੇ ਰੋਜੀ ਵੀ ਆਣ ਕੇ। ਰੋਜੀ, ਆਉਣਾ ਤੂੰ ਵੀ?
ਛਾਲਾਂ ਮਾਰਨ ਦੀ।
ਛਾਲਾਂ ਮਾਰਦੀ, ਪਰ ਇਹ ਅਜੇ ਵਿਚਾਰਾ ਨਾ। ਚੱਲ ਥੱਲੇ, ਚੱਲ ਓਏ ਥੱਲੇ ਚੱਲ। ਆ ਹੁਣੇ ਆਵਾਜ਼ ਮਾਰੂੰਗਾ। ਜਿੰਮੀ, ਮੰਜੇ ਤੇ ਆ ਜਾ, ਮੰਜੇ ਤੇ ਆ ਜਾ। ਆ ਦੇਖੋ ਯਾਰ, ਜਾਨਵਰ ਦੇ ਨਾਲ ਪਿਆਰ ਕਰੋ ਨਾ। ਹਾਂ, ਤੂੰ ਗੁੱਸਾ ਕਰਦੀ ਹੈ? ਇਹ ਗੁੱਸਾ ਕਰੀ ਜਾਂਦੀ ਹੈ ਆਪਣੀ ਰੋਜੀ। ਰੋਜੀ ਗੁੱਸਾ ਕਰਦੀ, ਆਂਹਦੀ ਵੀ ਪ੍ਰਿੰਸ ਨੂੰ ਤੁਸੀਂ ਮੰਜੇ ਤੇ ਬਿਠਾ ਲਿਆ। ਬਾਈ ਜੀ, ਹਰ ਇੱਕ ਗੱਲ ਸਮਝਣਾ ਬਹੁਤ ਪਿਆਰਾ ਹੈ ਜੀ। ਤੇ ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ। ਹਾਂ ਰੋਜੀ, ਤੈਨੂੰ ਵੀ ਬਿਠਾ।